ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਟਰਾਈ ਕਰਦੇ ਹਾਂ ਦੋ ਰੰਗ ਦੀ ਸਿੰਧੀ ਬੂਟੀ, ਮਲਟੀ ਕਲਰ ਜਿਹਨੂੰ ਕਹਿ ਸਕਦੇ ਹਾਂ ਆਪਾਂ। ਇਹਦੇ ਵਿੱਚ ਜਾਂ ਤਾਂ ਤੁਸੀਂ ਲਾਈਟ ਡਾਰਕ ਦਾ ਇਦਾਂ ਕੰਬੀਨੇਸ਼ਨ ਬਣਾ ਲਓ, ਜਿਵੇਂ ਰੈੱਡ ਤੇ ਮਹਿਰੂਨ ਦਾ ਹੋ ਗਿਆ, ਜਾਂ ਫਿਰ ਤੁਸੀਂ ਕੋਈ ਦੋ ਮੈਚਿੰਗ ਕਲਰ ਅਲੱਗ-ਅਲੱਗ ਲੈ ਲਓ, ਜਿੱਦਾਂ ਆਹ ਹੋ ਗਿਆ, ਠੀਕ ਹੈ, ਇਹਦੇ ਨਾਲ ਯੈਲੋ ਪਾ ਲਓ ਕੋਈ ਵੀ। ਬਾਕੀ ਤੁਸੀਂ ਆਪਣੇ ਕੰਟਰਾਸਟ ਸੂਟ ਦੇ ਕੰਟਰਾਸਟ ਦੇ ਹਿਸਾਬ ਨਾਲ ਵੀ ਮੈਚ ਕਰ ਸਕਦੇ ਹੋ। ਤਾਂ ਜਿਹੜਾ ਮਰਜ਼ੀ ਕਲਰ ਤੁਸੀਂ ਆਪਣੇ ਮੈਚਿੰਗ ਦੇ ਹਿਸਾਬ ਨਾਲ ਟਰਾਈ ਕਰ ਲਿਓ। ਤੇ ਹੁਣ ਆਪਾਂ ਇਹਨੂੰ ਬਣਾਉਣੇ ਆ, ਆਪਾਂ ਟਰਾਈ ਕਰਾਂਗੇ ਫਿਰੋਜ਼ੀ ਕਲਰ ਤੇ ਪਿੰਕ ਸ਼ੇਡ ਦੇ ਨਾਲ, ਠੀਕ ਹੈ। ਜਿਹੜਾ ਮਰਜ਼ੀ ਕਲਰ ਤੁਸੀਂ ਯੂਜ਼ ਕਰ ਸਕਦੇ ਹੋ ਇਹਦੇ ਵਿੱਚ। ਆਪਾਂ ਦੋ ਕਲਰ ਯੂਜ਼ ਕਰਾਂਗੇ ਤੇ ਬਹੁਤ ਸੋਹਣੀ ਲੱਗਦੀ ਹੈ ਇਹ ਵੀ, ਬਣਾ ਕੇ ਦੇਖਿਓ। ਤੇ ਹੁਣ ਆਪਾਂ ਇਹਨੂੰ ਬਣਾਉਣੇ ਆ। ਬਣਾਉਣ ਦੀ ਤੁਹਾਨੂੰ ਪਹਿਲਾਂ ਹੀ ਮੈਂ ਕਾਫੀ ਵੀਡੀਓਜ਼ ਪਾ ਚੁੱਕੀ ਹਾਂ, ਇਸ ਲਈ ਆਪਾਂ ਇਸ ਮਤਲਬ ਡੀਪਲੀ ਨਹੀਂ ਕਰਾਂਗੇ, ਠੀਕ ਹੈ। ਤੁਹਾਨੂੰ ਆਉਂਦੇ ਹੀ ਹੋਣਗੇ ਸਟੈਪ, ਨਹੀਂ ਆਉਂਦੇ ਤਾਂ ਆਪਾਂ ਪਹਿਲਾਂ ਕਾਫੀ ਟਿਊਟੋਰੀਅਲ ਵੀਡੀਓਜ਼ ਪਾਈਆਂ ਨੇ, ਤੁਸੀਂ ਉਹ ਦੇਖ ਲਿਓ। ਤੇ I hope ਤੁਹਾਨੂੰ ਆ ਹੀ ਗਈ ਹੋਏਗੀ ਹੁਣ ਤੱਕ ਬਣਾਉਣੀ, ਠੀਕ ਹੈ ਜੀ।
ਆਪਾਂ ਦੇਖੋ ਆਊਟਲਾਈਨਿੰਗ ਹੁਣ ਆਪਾਂ ਇੱਕ ਕਲਰ ਦੀ ਕਰ ਲਈ, ਫਿਰੋਜ਼ੀ ਕਲਰ ਨਾਲ ਆਪਾਂ ਆਊਟਲਾਈਨਿੰਗ ਕਰ ਲਈ। ਹੁਣ ਆਪਾਂ ਨੈਕਸਟ ਜਿਹੜਾ ਇਹਦੇ ਵਿੱਚ ਫਿਲ ਕਰਨਾ, ਉਹ ਆਪਾਂ ਦੂਸਰਾ ਕਲਰ ਲੈਣਾ, ਠੀਕ ਹੈ। ਨੀਚੇ ਉਹਦੀ ਗੰਢ ਮਾਰ ਦਿਓ, ਠੀਕ ਹੈ, ਚੰਗੀ ਤਰ੍ਹਾਂ, ਤਾਂ ਕਿ ਉਹ ਉਧੜੇ ਨਾ। ਹੁਣ ਮੈਂ ਤਾਂ ਵੈਸੇ ਉਦਾਂ ਹੀ ਛੱਡ ਦਿੱਤਾ ਇੱਕ ਵਾਰੀ, ਆਪਾਂ ਸਿਰਫ ਵੀਡੀਓ ਬਣਾ ਰਹੇ ਹਾਂ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਾਂਗੀ ਵੀ ਜੇ ਤੁਸੀਂ ਨਾ ਇਦਾਂ ਬਣਾਉਣੀ ਹੈ ਵੀਡੀਓ, ਤਾਂ ਤੁਸੀਂ ਡਾਰਕ ਕਲਰ ਬਾਹਰਲੀ ਸਾਈਡ ਰੱਖਿਓ, ਠੀਕ ਹੈ, ਤਾਂ ਉਹਦੇ ਨਾਲ ਜ਼ਿਆਦਾ ਸੋਹਣੀ ਜਿਹੜੀ ਡਿਜ਼ਾਈਨਿੰਗ ਬਣੂਗੀ। ਡਾਰਕ ਕਲਰ ਬਾਹਰ ਰੱਖਣਾ, ਲਾਈਟ ਕਲਰ ਆ ਜਿਹੜਾ ਉਹ ਵਿੱਚ ਰੱਖਣਾ, ਠੀਕ ਹੈ। ਉਹਦੇ ਨਾਲ ਤੁਹਾਡੀ ਜਿਹੜੀ ਡਿਜ਼ਾਈਨਿੰਗ ਹੈ ਵਧੀਆ ਬਣ ਕੇ ਨਿਕਲੂਗੀ। ਦੇਖੋ ਆਪਾਂ ਕੀ ਕਰਨਾ ਹੈ, ਉਦਾਂ ਹੀ ਆਪਣੇ ਜਿਹੜੇ ਸਟੈਪ ਨੇ ਉਹ ਕੰਟੀਨਿਊ ਹੋ ਜਾਣਗੇ, ਠੀਕ ਹੈ। ਸਿਰਫ ਆਪਾਂ ਕਲਰ ਚੇਂਜ ਕੀਤਾ, ਹੋਰ ਨਹੀਂ ਕੁਝ ਵੀ ਚੇਂਜ ਕੀਤਾ। ਹੁਣ ਇਹਨੂੰ ਇਸ ਕਲਰ ਨਾਲ ਆਪਾਂ ਇਹਨੂੰ ਵਿੱਚੋਂ ਫਿਲ ਕਰ ਦਿਆਂਗੇ। ਜਿਹੜੀ ਮਰਜ਼ੀ ਤੁਸੀਂ ਕਲਰ ਕੰਬੀਨੇਸ਼ਨ ਆ ਜਿਹੜਾ ਉਹ ਜਿਹੜਾ ਮਰਜ਼ੀ ਕਰ ਲਿਓ, ਕੋਈ ਜ਼ਰੂਰੀ ਨਹੀਂ, ਤੁਸੀਂ ਜਿਹੜਾ ਮਰਜ਼ੀ ਕਰ ਸਕਦੇ ਹੋ ਆਪਣੀ ਮੈਚਿੰਗ ਦੇ ਹਿਸਾਬ ਨਾਲ। ਹੁਣ ਆਪਾਂ ਇਹਨੂੰ ਇਦਾਂ ਹੀ ਵਿੱਚੋਂ ਫਿਲ ਕਰ ਦਿਆਂਗੇ।
ਲਓ ਜੀ, ਦੇਖੋ, ਇਹ ਆਪਣੀ ਹੋ ਗਈ ਕੰਪਲੀਟ, double shade ਬਣ ਗਈ। ਠੀਕ ਹੈ, ਕੰਟਰਾਸਟ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਿਹੜਾ ਮਰਜ਼ੀ ਆਪਣੇ ਹਿਸਾਬ ਨਾਲ ਤੁਸੀਂ ਬਣਾ ਲਿਓ, ਬਹੁਤ ਸੋਹਣਾ ਲੱਗੂਗਾ ਇਹ। ਇਹਨੂੰ ਟਰਾਈ ਕਰਕੇ ਦੇਖਿਓ ਇੱਕ ਵਾਰੀ। ਤੇ ਇਹਨੂੰ ਹੁਣ ਬਣਾਇਓ, ਟਰਾਈ ਕਰਿਓ, ਪ੍ਰੈਕਟਿਸ ਕਰਿਓ। ਸੂਟ ਤੇ ਜਿਹੜਾ ਵੀ ਕੰਬੀਨੇਸ਼ਨ ਬਣਾਉਣਾ, ਉਹਦੇ ਨਾਲ ਸੂਟ ਵੀ ਤਿਆਰ ਕਰਕੇ ਦੇਖਿਓ, ਬਹੁਤ ਸੋਹਣਾ ਲੱਗੇਗਾ। ਠੀਕ ਹੈ ਜੀ, ਚਲੋ ਮਿਲਦੇ ਆ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਬਾਏ ਬਾਏ।